ਚੱਲਦੀ ਆ ਰਹੀ ਤੇ ਗੋਲਾਬਾਰੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਮਿਲ ਰਹੀ ਹੈ ਤੇ ਜਵਾਬੀ ਕਾਰਵਾਈ ਵੀ ਜਿਹੜੀ ਇਧਰੋਂ ਭਾਰਤ ਸਰਕਾਰ, ਭਾਰਤ ਫੌਜ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਹੈ ਚੱਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਵੇਰੇ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਬਾਬਾ ਬਕਾਲਾ ਹਲਕੇ ਦੀਆਂ, ਜਿਹੜੀਆਂ ਕਿ ਜੱਲੂਪੁਰ ਖੈੜੇ ਦੇ ਵਿੱਚ, ਤਾਂ ਉੱਥੇ ਨਾਲ ਹੀ ਜੱਲੂਪੁਰ ਖੈੜੇ ਦੇ ਨਾਲ ਹੀ ਪਿੰਡ ਉੱਪਲ ਪਿੰਡ ਹੈ, ਜਿੱਥੇ ਕਿ ਇੱਕ ਪਾਕਿਸਤਾਨ ਵੱਲੋਂ ਇੱਕ ਮਿਜ਼ਾਈਲ ਜਿਹੜੀ ਆਉਂਦੀ ਹੈ ਤਾਂ ਬਾਹਰ ਖੇਤਾਂ ਦੇ ਵਿੱਚ ਡਿੱਗਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੰਬਨਾਮਾ ਜਿਹੜੀ ਚੀਜ਼ ਕਹੀ ਜਾਂਦੀ ਸੀਗੀ, ਹੁਣ ਬਿਲਕੁਲ ਜਿਹੜਾ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਮਿਜ਼ਾਈਲ ਜਿਹੜਾ ਕਿਹਾ ਜਾਂਦਾ ਹੈ। ਤਾਂ ਜਾਣਕਾਰੀ ਸਾਂਝੀ ਕਰਨ ਲਈ ਸਥਾਨਕ ਲੋਕ ਵੀ ਜਿਹੜੇ ਖੜੇ ਨੇ, ਸਹਿਮ ਦਾ ਮਾਹੌਲ ਬਣਿਆ ਪਿਆ ਹੈ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਜਿਹੜੇ ਮੌਕੇ ਤੇ ਜਾਇਜ਼ਾ ਆਣ ਕੇ ਲੈਂਦੇ ਨੇ, ਵੈਰੋਵਾਲ ਥਾਣਾ ਮੁਖੀ ਜਿਹੜਾ ਆਣ ਕੇ ਮੌਕੇ ਤੇ ਜਾਇਜ਼ਾ ਲੈਂਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸੇ ਚੀਜ਼ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ, ਕਿਸੇ ਦਾ ਨੁਕਸਾਨ ਨਹੀਂ ਹੋਇਆ ਜੀ, ਖੇਤਾਂ 'ਚ ਡਿੱਗੀ ਹੈ ਜੀ।
ਇਹ ਕਿੰਨੇ ਕੁ ਟਾਈਮ ਦਾ ਵਾਕਿਆ ਹੈਗਾ ਜੀ?
ਇਹ ਕਰੀਬ ਰਾਤ ਡੇਢ ਵਜੇ ਤੋਂ ਬਾਅਦ ਦਾ ਵਾਕਿਆ ਜੀ।
ਕੀ ਲੱਗਦਾ ਹੈ ਕਿ ਜਿਸ ਟਾਈਮ ਸਹਿਮ ਦਾ ਮਾਹੌਲ ਹੋ ਜਾਂਦਾ ਵਾ ਤਾਂ ਲੋਕ ਤੁਹਾਨੂੰ ਜਿਹੜਾ ਹੈ ਕਾਲ ਵਗੈਰਾ ਕਰਦੇ ਨੇ, ਤਾਂ ਤੁਸੀਂ ਮੌਕੇ ਤੇ ਪਹੁੰਚਦੇ ਹੋ ਕਿ ਥੋੜਾ ਲੇਟ ਪਹੁੰਚਦੇ?
ਬਿਲਕੁਲ ਜੀ, ਨਹੀਂ ਬਿਲਕੁਲ ਜੀ, ਜਿੰਨਾ ਦੋ ਚਾਰ ਮਿੰਟ ਤਾਂ ਚਲੋ ਲੱਗਦੇ ਹੀ ਹੈ, ਥਾਣੇ ਦਸ ਮਿੰਟ ਤਾਂ ਲੱਗਦੇ ਹੀ ਹੈ ਤੁਰਨ ਲੱਗਿਆ, ਅਤੇ ਅਸੀਂ ਬਿਲਕੁਲ ਪਹੁੰਚ ਜਾਂਦੇ ਟਾਈਮ ਸਿਰ, ਆ ਕੇ ਪਬਲਿਕ ਨਾਲ ਰਾਬਤਾ ਕਾਇਮ ਕਰੀਦਾ, ਮੌਕੇ 'ਤੇ ਜਾਈਦਾ, ਠੀਕ ਹੈ ਜੀ। ਅਤੇ ਬਾਕੀ ਪਿੰਡ ਵਾਲਿਆਂ ਦੇ, ਪੰਜਾਬ ਪੁਲਿਸ ਦੇ ਵੀ ਅਤੇ ਪਿੰਡ ਵਾਲਿਆਂ ਦੇ ਹੌਸਲੇ ਬੁਲੰਦ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ ਜੀ।
ਤੁਹਾਡੀ ਕਿਸੇ ਨਾਲ ਗੱਲਬਾਤ ਹੁੰਦੀ ਟੈਕਨੋਲੋਜੀ ਅਧਿਕਾਰੀਆਂ ਦੇ ਨਾਲ ਕਿ ਇਹ ਪੂਰੀ ਤਰ੍ਹਾਂ ਜਿਹੜੀ ਡੈਮੇਜ ਹੋ ਚੁੱਕੀ ਹੈ, ਡਿਫਿਊਜ਼ ਜਿਹੜੀ ਹੋ ਚੁੱਕੀ ਹੈ ਕਿ ਨਹੀਂ?
ਇਹ ਜੀ ਅਸੀਂ ਆਰਮੀ ਦੇ ਜਵਾਨ ਸੱਦੇ, ਟੀਮ ਸੱਦੀ ਹੈ ਜੀ, ਉਹ ਆ ਰਹੀ ਹੈ ਜੀ। ਬਾਕੀ ਪਤਾ ਲੱਗਦਾ ਹੀ ਹੈ ਜੀ ਵੀ ਇਹ ਡੈਮੇਜ ਹੋਈ ਹੈ।
ਇਸ ਦਾ ਟੁਕੜਾ ਜਿਹੜਾ ਇੱਕੋ ਲੱਭਾ ਇੱਥੇ, ਕੋਈ ਹੋਰ ਵੀ ਕੋਈ ਲੱਭਦਾ ਰਿਹਾ?
ਇਹਦਾ ਇੱਕੋ ਲੱਗਾ, ਬਾਕੀ ਟੁਕੜੇ ਦੇ ਹੋਰ ਵੀ ਹੈਗੇ, ਉਹ ਨਾਲ ਦੇ ਪਿੰਡਾਂ ਡਿੱਗੇ ਆ ਜੀ। ਹਾਂਜੀ,
ਜਿਹੜੀ ਆਰਮੀ ਦੀ ਟੀਮ ਜਿਹੜੀ ਡਿਫਿਊਜ਼ ਕਰਨ ਵਾਸਤੇ ਜਿਹੜੀ ਆ ਰਹੀ ਹੈ ਜਾਂ ਇਸ ਦਾ ਜਿਹੜਾ ਪੂਰਾ ਜਿਹੜਾ ਜਾਇਜ਼ਾ ਲੈਣ ਵਾਸਤੇ ਆ ਰਹੀ ਹੈ, ਕੋਈ ਲੱਗਦਾ ਕਿੰਨੇ ਕੁ ਟਾਈਮ ਤੱਕ ਇੱਥੇ ਪਹੁੰਚ?
ਬਸ ਦੋ ਚਾਰ ਮਿੰਟ 'ਚ ਆਈ ਨਹੀਂ ਟੀਮ ਜੀ, ਭਿੱਖੀ ਪਿੰਡੋਂ ਆ ਰਹੀ ਹੈ।
ਜੀ ਬਿਲਕੁਲ, ਡਰ ਦਾ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ, ਤਾਂ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜਾ ਆਪਣੇ ਹੌਸਲੇ ਵੀ ਬੁਲੰਦ ਕਰਕੇ ਬੈਠੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਅਗਰ ਭਾਰਤ ਪਾਕਿਸਤਾਨ ਦਾ ਜੇਕਰ ਯੁੱਧ ਜੇ ਲੱਗਾ ਹੋਇਆ ਜਾਂ ਲੱਗਣਾ ਹੈ ਤਾਂ ਅਸੀਂ ਜਿਹੜਾ ਆਪਣੇ ਦੇਸ਼ ਦੇ ਨਾਲ ਤਾਂ ਪੂਰੇ ਤਰਬਰ ਤਰ ਜਿਹੜੇ ਖੜੇ ਹਾਂ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਹ ਕਿੰਨੇ ਕੁ ਵਜੇ ਦਾ ਜਿਹੜਾ ਵਾਕਿਆ ਹੋਇਆ, ਤੁਸੀਂ ਅੱਖੀ ਦੇਖਿਆ ਜਿਹੜਾ ਇਹ?
ਇਹ ਸਰ ਅਸੀਂ ਤਾਂ ਲਾਈਟ ਜਗਦੀ ਦੇਖੀ ਉੱਪਰੋਂ, ਇੱਕ ਵੱਜ ਕੇ ਤੇ ਇਕਤਾਲੀ ਕੁ ਮਿੰਟ ਦਾ ਟਾਈਮ ਹੈ। ਉਸ ਟਾਈਮ ਦੇਖੀ ਇਹ ਡਿੱਗਦੀ ਤੇ, ਲੇਕਿਨ ਸਾਨੂੰ ਇਹ ਨਹੀਂ ਪਤਾ ਵੀ ਇੱਥੇ ਡਿੱਗੀ। ਉਹ ਤਾਂ ਟਾਈਮ ਲੱਗਦਾ ਵੀ ਬਿਲਕੁਲ ਲਾਗੇ ਡਿੱਗਣ ਦੀ ਆ, ਤੇ ਉਹ ਤਾਂ ਦਿਨੇ ਆ ਕੇ ਫਿਰ ਦੇਖਿਆ ਉਹਨਾਂ ਨੇ, ਸਪ- ਪੈਲੀ ਵਾਲਿਆਂ ਦੇਖਿਆ ਕਿ ਫਿਰ ਉਹ ਸਰਪੰਚ ਸਾਹਿਬ ਨੂੰ ਕਿਹਾ, ਫਿਰ ਉਹਨਾਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਫਿਰ ਪੰਜਾਬ ਪੁਲਿਸ ਦੀ ਟੀਮ ਮੌਕੇ 'ਤੇ ਆਈ, ਫਿਰ ਉਹਨਾਂ ਨੇ ਫੋਨ ਕੀਤੀ, ਜੋ ਵੀ ਕੀਤਾ।
ਲੱਗਦਾ ਕਿ ਸੇਫੁਲ ਹੈ ਸਾਰਾ ਕੁਛ?
ਹਾਂਜੀ, ਬਿਲਕੁਲ ਸੇਫ ਹੈ ਜੀ, ਕੋਈ ਨੁਕਸਾਨ ਨਹੀਂ ਹੋਇਆ ਜ਼ਿਆਦਾ, ਕੋਈ ਬਚਾਅ ਹੋ ਗਿਆ। ਬਾਰ ਬਾਰ ਖੇਤਾਂ 'ਚ ਡਿੱਗੀ ਦੀ ਆ, ਨੁਕਸਾਨ ਦਾ ਬਚਾਅ ਹੋ ਗਿਆ ਜੀ।
ਆਵਾਜ਼ ਕਿੰਨੀ ਕੁ ਆਈ ਸੀ?
ਸਰ ਆਵਾਜ਼ ਤਾਂ ਬਹੁਤ ਆਈ ਜੀ, ਕਦੇ ਕੰਧਾਂ ਕੰਬ ਗਿਆ, ਆਵਾਜ਼ ਤਾਂ ਬਹੁਤ ਆਈ ਜੀ।
ਸਹਿਮ ਦਾ ਮਾਹੌਲ ਬਣ ਜਾਂਦਾ ਇੱਕਦਮ।
ਵੈਸੇ ਸਰ ਬਹੁਤ ਹੀ ਸਾਰੇ ਜਿੰਨੇ ਹੈਗੇ ਸਾਰੇ ਬਾਹਰ ਆ ਕੇ ਖੜ੍ਹ ਗਏ, ਆਵਾਜ਼ ਤਾਂ ਬਹੁਤ ਜ਼ਿਆਦਾ ਆਈ।
ਲੱਗਦਾ ਹੈ ਕਿ ਇੱਕ ਵੱਡਾ ਤੁਹਾਡਾ ਨੌਜਵਾਨਾਂ ਵੱਲੋਂ ਮੈਸੇਜ ਵੀ ਹੈ, ਜਿਹੜੇ ਲੋਕ ਨੇ ਉਹ ਲਾਈਟਾਂ ਬੰਦ ਕਰਕੇ ਰੱਖਣ, ਜੋ ਨਿਸ਼ਾ ਨਿਰਦੇਸ਼ ਜਿਹੜੇ ਆ ਰਹੇ ਨੇ, ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਜਿਹੜਾ ਬਾਰ-ਬਾਰ ਜਿਹੜਾ ਕਿਹਾ ਜਾ ਰਿਹਾ ਕਿ ਜਿਹੜੀ ਸੇਫਟੀ ਬਣਾ ਕੇ ਰੱਖੋ, ਤਾਂ ਘਰਾਂ ਦੇ ਵਿੱਚ ਜਿਹੜੀਆਂ ਲਾਈਟਾਂ ਬੰਦ ਕਰਕੇ ਰੱਖੋ।
ਜੀ।
ਜਿਸ ਤਰ੍ਹਾਂ ਵੀ ਆਪਣਾ ਮੰਤਰਾਲੇ ਦੇ ਵੀ ਜਿਹੜੇ ਨਿਸ਼ਾ ਨਿਰਦੇਸ਼ ਆ ਰਹੇ, ਉਸ ਦੇ ਨਾਲ ਜਿਹੜਾ ਪੂਰਾ ਜਿਹੜਾ ਨਿਯਮਾਂ ਦੀ ਜਿਹੜੀ ਪਾਲਣਾ ਕਰਨੀ ਚਾਹੀਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਸਰ, ਅਸੀਂ ਤਾਂ ਸਾਰਿਆਂ ਨੂੰ ਕਿਹਾ ਹੈ ਵੀ ਲਾਈਟ ਬਿਲਕੁਲ ਨਾ ਜਗਾਓ। ਇਹਨਾਂ ਇਨਵੇਟਰ ਤੱਕ ਲਾਈਟ ਨਹੀਂ ਜਗਣ ਦਿੱਤੀ, ਕਿਉਂਕਿ ਲਾਈਟ ਦਾ ਖਤਰਾ ਵਾ, ਕਹਿੰਦੇ ਆ ਕਿ ਲਾਈਟ ਜਗਦੀ ਤਾਂ ਉਹ ਅਟੈਕ ਕਰਦੇ ਆ। ਅਸੀਂ ਤਾਂ ਸਾਰੇ ਸੂਚਿਤ ਇਹੀ ਕੀਤਾ ਵੀ ਲਾਈਟ ਨਾ ਜਗਣ ਦਿਓ। ਹਾਂਜੀ।
ਸਰਪੰਚ ਸਾਹਿਬ ਵੀ ਸਾਡੇ ਨਾਲ ਹੈ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਵੱਡੀ ਗੱਲ ਹੈ ਕਿ ਪਰਮਾਤਮਾ ਨੇ ਜਿਹੜਾ ਹੱਥ ਦੇ ਕੇ ਰੱਖਿਆ ਹੈ ਕਿ ਕਿਸੇ ਦਾ ਜਿਹੜਾ ਨੁਕਸਾਨ ਨਹੀਂ ਹੋਇਆ। ਕੀ ਲੱਗਦਾ ਹੈ ਕਿ ਵੱਡਾ ਗੋਲਾ ਜਿਹੜਾ ਕਿ ਬੰਬ ਧਮਾਕਾ ਹੈ, ਜਿਸ ਦਾ ਬਹੁਤ ਜ਼ਿਆਦਾ ਜਿਹੜਾ ਡਰ ਹੁੰਦਾ ਹੈ, ਤਾਂ ਜਿਹੜਾ ਇਹ ਆ ਕੇ ਬਾਹਰ ਜਿਹੜਾ ਖੇਤਾਂ ਦੇ ਵਿੱਚ ਡਿੱਗਦਾ ਹੈ,
ਹਾਂਜੀ ਸਰ, ਇਹ ਅ, ਰਾਤ ਕੋਈ ਪੌਣੇ ਕੁ ਦੋ ਵਜੇ ਦੇ ਕਰੀਬ ਕਰੀਬ ਜਿਹੜਾ ਵਾ ਇਹ ਇੱਥੇ ਡਿੱਗਾ ਵਾ ਤੇ ਕਾਫੀ ਜਿਹੜਾ ਵਾ ਉਹ ਖੜਾਕ ਆਇਆ ਇਹਦਾ। ਤੇ ਜੋ ਕਿ ਸਾਡੀ ਇੰਡੀਅਨ ਆਰਮੀ ਹੈ ਜੀ, ਇਹਨਾਂ ਨੇ ਉੱਪਰ ਹੀ ਇਹਨੂੰ ਹਵਾ ਦੇ ਵਿੱਚ ਹੀ ਨਸ਼ਟ ਕਰਤਾ ਵਾ, ਜੋ ਕਿ ਪਾਕਿਸਤਾਨ ਤੋਂ ਇਹ ਮਜੈਲਾਂ ਛੱਡੀਆਂ ਗਈਆਂ ਰਾਤੀ। ਸਾਡੇ ਪਿੰਡ ਨੂੰ ਪਿੰਡ ਨੂੰ ਵੀ ਇਹ ਨਿਸ਼ਾਨਾ ਇਹਨਾਂ ਨੇ ਬਣਾਇਆ ਜੀ। ਤੇ ਇੰਡੀਅਨ ਆਰਮੀ ਤੇ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਜੋ ਕਿ ਪਾਕ ਜਿਹੜੀ ਪਾਕਿਸਤਾਨ ਦੀ ਆ ਆਰਮੀ, ਇਹਨਾਂ ਦੇ ਮਨਸੂਬਿਆਂ ਨੂੰ ਇਹ ਕਾਮਯਾਬ ਨਹੀਂ ਹੋਣ ਦੇਣ ਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਅਸੀਂ ਸਵੇਰੇ ਐਸਐਚਓ ਥਾਣਾ ਵੈਰੋਵਾਲ ਨਰੇਸ਼ ਕੁਮਾਰ ਜੀ ਉਹਨਾਂ ਨੂੰ ਸੂਚਿਤ ਕੀਤਾ ਸੀ, ਜੋ ਕਿ ਸਵੇਰ ਦੇ ਸਾਡੇ ਕੋਲ ਖੜ੍ਹੇ ਨੇ ਇੱਥੇ ਆ ਕੇ ਜੀ ਆਪਣੀ ਟੀਮ ਦੇ ਨਾਲ। ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਇਹਨਾਂ ਨੇ ਜਿਹੜਾ ਵਾ ਗਾੜੀ ਉਹ ਇੰਡੀਅਨ ਆਰਮੀ ਦੇ ਨਾਲ ਜਿਹੜਾ ਵਾ ਉਹ ਰਾਬਤਾ ਕਾਇਮ ਕੀਤਾ ਵਾ। ਹੁਣ ਕੁਝ ਹੀ ਮਿੰਟਾਂ ਦੇ ਵਿੱਚ ਇੰਡੀਅਨ ਆਰਮੀ ਆਊਗੀ, ਫਿਰ ਉਹ ਇਹਨੂੰ ਜਾ ਕੇ ਤੇ ਵੇਖਣਗੇ ਜੀ।
ਪਿੰਡ ਵੱਲ ਨੂੰ ਟੁਕੜੇ ਤੇ ਨਹੀਂ ਕੋਈ ਗਏ?
ਨਹੀਂ ਜੀ, ਪਿੰਡ ਵੱਲੋਂ ਕੋਈ ਟੁਕੜੇ ਨਹੀਂ ਗਏ ਜੀ।
ਬਚਾਅ ਹੋ ਗਿਆ
ਪਿੰਡ ਵੱਲੋਂ ਨਹੀਂ, ਬਚਾਅ ਹੋ ਗਿਆ, ਖੇਤਾਂ ਦੇ ਵਿੱਚ ਹੀ ਆ ਕੇ ਡਿੱਗਾ ਜੀ ਸਾਰਾ।
ਜੀ। ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੁਰਦੀਪ, ਮੈਂ ਇੱਕ ਵਾਰੀ ਕਹੂੰਗਾ ਕਿ ਜਿਹੜਾ ਇਹ ਪੂਰਾ ਜਿਹੜਾ ਇਸ ਮਿਜ਼ਾਈਲ ਨੂੰ ਜਿਹੜਾ ਦਿਖਾਇਆ ਜਾਵੇ ਨੇੜਿਓਂ ਤੋਂ ਕਿ ਇਹ ਜਿਹੜਾ ਮਿਜ਼ਾਈਲ ਹੈ ਜਿਹੜੀ ਪਾਕਿਸਤਾਨ ਦੀ ਵੱਲੋਂ ਜਿਹੜੀ ਆਉਂਦੀ ਹੈ, ਤਾਂ ਬਿਲਕੁਲ ਜਿਹੜਾ ਇਸ ਦੀ ਜਿਹੜੀ ਹਾਈਟ ਹੈ ਤੁਸੀਂ ਦੇਖ ਸਕਦੇ ਹੋ ਢਾਈ ਤਿੰਨ ਫੁੱਟ ਦੀ ਜਿਹੜੀ ਹੈਗੀ ਆ। ਤਾਂ ਲੋਕ ਜਿਹੜੇ ਨੇ, ਸਥਾਨਕ ਲੋਕ ਨੇ, ਉਹ ਖੜੇ ਹੋਏ ਨੇ। ਪੈਨਿਕ ਹੋਣ ਦੀ ਲੋੜ ਨਹੀਂ ਹੈ, ਜ਼ਰੂਰਤ ਨਹੀਂ ਹੈ। ਇੰਡੀਅਨ ਆਰਮੀ ਜਿਹੜੀ ਆ ਪੂਰੀ ਸਾਡੇ ਨਾਲ ਹੈ, ਪੂਰਾ ਜਿਹੜਾ ਸੁਰੱਖਿਆ ਜਿਹੜੀ ਹੈ ਬਣਾ ਕੇ ਰੱਖੀ ਹੈ ਇੰਡੀਅਨ ਆਰਮੀ ਨੇ। ਤਾਂ ਸਾਨੂੰ ਮਾਣ ਹੈ ਆਪਣੇ ਦੇਸ਼ ਦੇ ਉੱਪਰ। ਜੇਕਰ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਜਿਹੜਾ ਦੇਸ਼ ਹੈ ਇਸ ਦੀ ਟੈਕਨੋਲੋਜੀ ਬਹੁਤ ਵਧੀਆ ਹੈ, ਤਾਂ ਸਾਡੇ ਜਿਹੜੇ ਉੱਪਰ ਹੀ ਜਿਹੜੇ ਦੁਸ਼ਮਣ, ਜੇਕਰ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਜਿਹੜਾ ਦੇਸ਼ ਹੈ ਇਸ ਦੀ ਟੈਕਨੋਲੋਜੀ ਬਹੁਤ ਵਧੀਆ ਹੈ, ਤਾਂ ਸਾਡੇ ਜਿਹੜੇ ਉੱਪਰ ਹੀ ਜਿਹੜੇ ਦੁਸ਼ਮਣ ਵੱਲੋਂ ਜਿਹੜੀ ਆ ਰਹੀ ਹੈ ਮਿਜ਼ਾਈਲ, ਉਸ ਨੂੰ ਜਿਹੜਾ ਉੱਪਰ ਹੀ ਡਿਫਿਊਜ਼ ਕੀਤਾ ਜਾ ਰਿਹਾ। ਤਾਂ ਜਿਹੜਾ ਦੇਖ ਸਕਦੇ ਹੋ ਕਿੰਨਾ ਜਿਹੜਾ ਇੱਥੇ ਖੇਤ ਦੇ ਵਿੱਚ ਜਿਹੜਾ ਟੋਇਆ ਵੀ ਇੱਕਦਮ ਜਿਹੜਾ ਪੈ ਜਾਂਦਾ ਜਦੋਂ ਇੱਥੇ ਡਿੱਗਦੀ ਹੈ, ਤਾਂ ਉਸਦੇ ਜਿਹੜੇ ਕਚਰੇ ਵੀ ਉਹ ਵੀ ਇੱਥੇ ਡਿੱਗਦੇ ਨੇ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ, ਪਰੰਤੂ ਅਸੀਂ ਇੱਕ ਜਿਹੜੀ ਚੱਲਦੀ ਸਕਰੀਨ ਤੇ ਗੱਲ ਜਿਹੜੀ ਜ਼ਰੂਰ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਜਿਹੜੀ ਹੈ ਉਸ ਤੋਂ ਦੂਰ ਰਹੋ, ਅਫਵਾਹ ਨਾ ਫੈਲਾਓ, ਅਫਵਾਹ ਤੋਂ ਜਿਹੜਾ ਬਚਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਅਸੀਂ ਆਪ ਖੁਦ ਅਫਵਾਹਾਂ ਜਿਹੜੀਆਂ ਉਡਾਵਾਂਗੇ, ਕਿਤੇ ਨਾ ਕਿਤੇ ਲੋਕ ਜਿਹੜੇ ਉਹ ਪੈਨਿਕ ਵੀ ਹੋਣਗੇ, ਲੋਕੀ ਜਿਹੜੇ ਨੇ ਉਹ ਗੁੰਮਰਾਹ ਵੀ ਹੋ ਰਹੇ ਨੇ ਕਿ ਸ਼ਾਇਦ ਇੱਥੇ ਇੱਦਾਂ ਹੋ ਗਿਆ, ਇੱਥੇ ਉੱਦਾਂ ਹੋ ਗਿਆ, ਪਰੰਤੂ ਇਸ ਅਜਿਹਾ ਜਿਹੜਾ ਇਸ ਚੀਜ਼ਾਂ ਤੋਂ ਜਿਹੜੀ ਦੂਰੀ ਬਣਾ ਕੇ ਰੱਖੋ। ਤਾਂ ਸੋਸ਼ਲ ਮੀਡੀਆ ਤੇ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਜਾਣਕਾਰੀ ਉਹ ਨਾ ਸਾਂਝੀ ਕਰੋ।
ਅਫੀਸ਼ੀਅਲ ਪੇਜ ਜਿਹੜੇ ਨੇ ਜਾਂ ਆਪਣੀ ਕੋਈ ਵੈਬਸਾਈਟ ਹੈ, ਉਸ ਦੇ ਉੱਪਰ ਕੋਈ ਜਾਣਕਾਰੀ ਇਸ ਤਰੀਕੇ ਦੇ ਨਾਲ ਜਿਹੜੀ ਸਾਂਝੀ ਕਰੋ। ਭੀੜ ਵਾਲੇ ਇਲਾਕੇ ਜਿਹੜੇ ਨੇ, ਉਹੋ ਜਿਹੀ ਜਿਹੜੀ ਨਾ ਕੋਈ ਜਾਣਕਾਰੀ ਸਾਂਝੀ ਕਰੋ। ਮੈਂ ਕਿਰਪਾ ਕਰਕੇ ਅ, ਤੁਹਾਡੇ ਸਰ ਦੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਹੈ ਅਪੀਲ ਕਰਦਾ ਕਿ ਆਪਣੇ ਜਿਹੜੇ ਘਰਾਂ ਦੇ ਵਿੱਚ ਬੈਠੋ ਤਾਂ ਲਾਈਟ ਜਿਹੜੀ ਹੈ ਉਹ ਬੰਦ ਕਰਕੇ, ਜਿਵੇਂ ਬਲੈਕ ਆਊਟ ਹੁੰਦਾ ਹੈ, ਜੋ ਵੀ ਦਿਸ਼ਾ ਨਿਰਦੇਸ਼ ਹੁੰਦੇ ਨੇ ਉਸ ਦੀ ਜਿਹੜੀ ਹੈ ਪਾਲਣਾ ਕੀਤੀ ਜਾਵੇ। ਕੈਮਰਾਮੈਨ ਗੁਰਦੀਪ ਦੇ ਨਾਲ ਵਿਸ਼ਵਜੀਤ ਸਿੰਘ।